ਗੁਰਦੁਆਰਾ ਖੁਮਾਣੀਸਰ ਪਿੰਡ ਚੰਦ_ਪੁਰਾਣਾ ਤੇ ਪਿੰਡ ਰੋਡੇ ਦੇ ਗੁਰਪ੍ਰੀਤ_ਸਿੰਘ ਪ੍ਰਧਾਨ ਵੱਲੋਂ ਸੇਵਾ ਉਹ ਲੈ ਕੇ ਪਹੁੰਚੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਸ ਗਰੀਬ ਪਰਿਵਾਰ ਦੀ ਮਦਦ ਲਈ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਮਦਦ ਨਾ ਕੀਤੀ, ਜਿਵੇਂ ਅੱਜ ਅਨਾਜ ਸੜ ਗਿਆ ਇਹਨਾਂ ਦਾ, ਫਸਲ ਸੜ ਗਈ ਇਹਨਾਂ ਦੀ, ਤੇ ਕਿਸੇ ਨੇ ਗੁਰਸਿੱਖੀ ਵਾਲੇ ਪਾਸੇ ਨਹੀਂ ਜਾਣਾ। ਇਹ ਸਾਰਿਆਂ ਨੂੰ ਬੇਨਤੀ, ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਹੈ, ਸਿੱਖ ਸੰਗਤਾਂ ਨੂੰ ਵੀ ਬੇਨਤੀ ਆ, ਵੱਧ ਤੋਂ ਵੱਧ ਇਹ ਪਰਿਵਾਰ ਦੀ ਮਦਦ ਜ਼ਰੂਰ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਪਿੰਡ ਮਾੜੀ ਵਿਖੇ ਕੱਲ੍ਹ ਨਾ ਦੋ ਕਿੱਲਿਆਂ ਨੂੰ ਅੱਗ ਲੱਗ ਗਈ ਸੀ ਗਰੀਬ ਪਰਿਵਾਰ ਨੇ ਕਣਕ ਨੂੰ, ਤੇ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਪਹੁੰਚੇ ਨੇ ਉਹਨਾਂ ਦੀ ਸਹਾਇਤਾ ਕਰਨ, ਤੇ ਗੱਲਬਾਤ ਕਰਦੇ ਆ ਬਾਈ ਜੀ। ਬਾਈ ਜੀ, ਇਹ ਕਣਕ ਨੂੰ ਅੱਗ ਲੱਗੀ ਹੈ ਜਿਹੜੀ ਕਣਕ ਨੂੰ, ਇਹ ਘਟਨਾ ਕਿਵੇਂ ਵਾਪਰੀ, ਇਹ ਬਾਰੇ ਜਾਣਕਾਰੀ ਦਿਓ ਜੀ।
ਬਾਈ, ਘਟਨਾ ਦਾ ਕੋਈ ਕਲੀਅਰ ਤਾਂ ਪਤਾ ਨਹੀਂ ਲੱਗਿਆ ਵੀ ਕਿਸ ਤਰ੍ਹਾਂ ਹੋਇਆ, ਜਾਂ ਤਾਂ ਕੋਈ ਸਪਾਰਕ ਵੱਜਿਆ, ਕਿਉਂਕਿ ਕੋਰੇ ਗ੍ਰਿਡ ਦੇ ਹੋਣ ਕਰਕੇ ਲੈਣਾ ਬਹੁਤ ਜਾਂਦੀ ਆ ਉੱਥੇ।
ਜੀ। ਹਾਂਜੀ।
ਬਾਕੀ ਕਣਕ ਵੱਢੀ ਜਾਂਦੇ ਸੀ, ਕੋਈ ਜਾਣੇ ਕਲੀਅਰ ਤਾਂ ਪਤਾ ਨਹੀਂ ਲੱਗਾ ਵੀ ਕਾਰਨ ਕੀ ਸੀ। ਤੇ ਪਰ ਇਹ ਜੋ ਆਪਣੇ ਰਾਜਾ_ਸਿੰਘ ਆ, ਇਹਨਾਂ ਦੇ ਦੋ ਕਿੱਲੇ ਸੀਗੇ ਜੋ ਕਣਕ ਖੜੀ ਦੇ ਮੱਚੇ ਆ, ਬਾਕੀ ਹੋਰ ਵੀ ਦਸ ਪੰਦਰਾਂ ਕਿੱਲੇ ਮੱਚੇ ਇਹਦੇ ਨਾਲ।
ਜੀ।
ਤੇ ਇਹ ਗਰੀਬ ਪਰਿਵਾਰ, ਇਹਨਾਂ ਦੇ ਤਿੰਨ ਬੇਟੀਆਂ ਬੇਟੀਆਂ, ਤੇ ਜੋ ਵੀ ਇਹਨਾਂ ਦੀ ਕੋਈ ਮਦਦ ਕਰਨਾ ਚਾਹੁੰਦਾ, ਇਹਦਾ ਨੰਬਰ ਲਿਖ ਲਓ ਤੁਸੀਂ।
ਜੀ। ਹਾਂ ਵੀ ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਨਾ, ਇੱਕ ਤਾਂ ਪਿੰਡ ਦੱਸ ਦਿਓ ਤੇ ਇੱਕ ਇਹਨਾਂ ਦਾ ਮੋਬਾਈਲ ਤੇ ਨਾਮ ਦੱਸ ਦਿਓ।
ਹਾਂਜੀ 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 ਪਿੰਡ ਮਾੜੀ_ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ, ਤੇ ਮੋਬਾਈਲ ਨੰਬਰ ਆ ਸਤਾਨਵੇਂ ਅੱਠ ਸੌ ਸੋਲਾਂ ਉਨਾਸੀ ਸੱਤ ਸੌ ਤਰੇਹਠ। ਦੁਬਾਰਾ ਫੇਰ, ਪਿੰਡ ਮਾੜੀ_ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਸੋਲਾਂ ਉਨਾਸੀ ਸੱਤ ਸੌ ਤਰੇਹਠ। ਜੋ ਕਿਸੇ ਨੇ ਵੀ ਇਹਨਾਂ ਨਾਲ ਸੰਪਰਕ ਕਰਨਾ ਜਾਂ ਸਿੱਧੀ ਇਹਨਾਂ ਨੂੰ ਸੇਵਾ ਕਰਨੀ ਤਾਂ ਉਹ ਵੀ ਕਰ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਭਾਈ, ਜਿੰਨਾ ਵੀ ਹੁੰਦਾ ਵੱਧ ਤੋਂ ਵੱਧ ਇਸ ਪਰਿਵਾਰ ਦੀ ਸੇਵਾ ਕਰੋ। ਇਹਨਾਂ ਦੇ ਤਿੰਨ ਬੇਟੀਆਂ ਹੀ ਆ, ਲੜਕਾ ਹੈ ਨੀਗਾ, ਤੇ ਬੱਚੀਆਂ ਵੀ ਪੜ੍ਹਦੀਆਂ ਹੈ। ਦੋ ਕਿੱਲਿਆਂ ਦੇ ਨਾਲ ਵੈਸੇ ਆਪਾਂ ਬੱਚੇ ਪੜ੍ਹਾ ਨਹੀਂ ਸਕਦੇ। ਤੇ ਸਾਰਿਆਂ ਨੂੰ ਬੇਨਤੀ ਹੈ, ਜਿੱਥੇ ਤੱਕ ਵੀ ਵੀਡੀਓ ਜਾਂਦੀ ਹੈ ਨਾ, ਸਾਡੇ ਵੱਲੋਂ ਵੀ ਬੇਨਤੀ ਹੈ, ਇਹਨਾਂ ਦੀ ਵੱਧ ਤੋਂ ਵੱਧ ਆਪਾਂ ਮਦਦ ਕਰੀਏ ਬਈ। ਜੇ ਅੱਜ ਆਪਾਂ ਮਦਦ ਕਰਾਂਗੇ ਤਾਂ ਫੇਰ ਕਿਤੇ ਗੁਰਸਿੱਖੀ ਦੇ ਨਾਲ ਕੋਈ ਨਾ ਕੋਈ ਜੁੜਦਾ ਹੈ।
ਹਾਂਜੀ, ਇਹ ਪਿੰਡ ਮਾੜੀ ਵਿਖੇ ਕੱਲ੍ਹ ਨਾ ਦੋ ਕਿੱਲਿਆਂ ਨੂੰ ਅੱਗ ਲੱਗ ਗਈ ਸੀ ਗਰੀਬ ਪਰਿਵਾਰ ਨੇ ਕਣਕ ਨੂੰ, ਤੇ ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਜੀ ਪਹੁੰਚੇ ਨੇ ਉਹਨਾਂ ਦੀ ਸਹਾਇਤਾ ਕਰਨ, ਤੇ ਗੱਲਬਾਤ ਕਰਦੇ ਆ ਬਾਈ ਜੀ। ਬਾਈ ਜੀ, ਇਹ ਕਣਕ ਨੂੰ ਅੱਗ ਲੱਗੀ ਹੈ ਜਿਹੜੀ ਕਣਕ ਨੂੰ, ਇਹ ਘਟਨਾ ਕਿਵੇਂ ਵਾਪਰੀ, ਇਹ ਬਾਰੇ ਜਾਣਕਾਰੀ ਦਿਓ ਜੀ।
ਬਾਈ, ਘਟਨਾ ਦਾ ਕੋਈ ਕਲੀਅਰ ਤਾਂ ਪਤਾ ਨਹੀਂ ਲੱਗਿਆ ਵੀ ਕਿਸ ਤਰ੍ਹਾਂ ਹੋਇਆ, ਜਾਂ ਤਾਂ ਕੋਈ ਸਪਾਰਕ ਵੱਜਿਆ, ਕਿਉਂਕਿ ਕੋਰੇ ਗ੍ਰਿਡ ਦੇ ਹੋਣ ਕਰਕੇ ਲੈਣਾ ਬਹੁਤ ਜਾਂਦੀ ਆ ਉੱਥੇ।
ਜੀ। ਹਾਂਜੀ।
ਬਾਕੀ ਕਣਕ ਵੱਢੀ ਜਾਂਦੇ ਸੀ, ਕੋਈ ਜਾਣੇ ਕਲੀਅਰ ਤਾਂ ਪਤਾ ਨਹੀਂ ਲੱਗਾ ਵੀ ਕਾਰਨ ਕੀ ਸੀ। ਤੇ ਪਰ ਇਹ ਜੋ ਆਪਣੇ ਰਾਜਾ_ਸਿੰਘ ਆ, ਇਹਨਾਂ ਦੇ ਦੋ ਕਿੱਲੇ ਸੀਗੇ ਜੋ ਕਣਕ ਖੜੀ ਦੇ ਮੱਚੇ ਆ, ਬਾਕੀ ਹੋਰ ਵੀ ਦਸ ਪੰਦਰਾਂ ਕਿੱਲੇ ਮੱਚੇ ਇਹਦੇ ਨਾਲ।
ਜੀ।
ਤੇ ਇਹ ਗਰੀਬ ਪਰਿਵਾਰ, ਇਹਨਾਂ ਦੇ ਤਿੰਨ ਬੇਟੀਆਂ ਬੇਟੀਆਂ, ਤੇ ਜੋ ਵੀ ਇਹਨਾਂ ਦੀ ਕੋਈ ਮਦਦ ਕਰਨਾ ਚਾਹੁੰਦਾ, ਇਹਦਾ ਨੰਬਰ ਲਿਖ ਲਓ ਤੁਸੀਂ।
ਜੀ। ਹਾਂ ਵੀ ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਨਾ, ਇੱਕ ਤਾਂ ਪਿੰਡ ਦੱਸ ਦਿਓ ਤੇ ਇੱਕ ਇਹਨਾਂ ਦਾ ਮੋਬਾਈਲ ਤੇ ਨਾਮ ਦੱਸ ਦਿਓ।
ਹਾਂਜੀ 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 ਪਿੰਡ ਮਾੜੀ_ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ, ਤੇ ਮੋਬਾਈਲ ਨੰਬਰ ਆ ਸਤਾਨਵੇਂ ਅੱਠ ਸੌ ਸੋਲਾਂ ਉਨਾਸੀ ਸੱਤ ਸੌ ਤਰੇਹਠ। ਦੁਬਾਰਾ ਫੇਰ, ਪਿੰਡ ਮਾੜੀ_ਮੁਸਤਫਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ, ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਸੋਲਾਂ ਉਨਾਸੀ ਸੱਤ ਸੌ ਤਰੇਹਠ। ਜੋ ਕਿਸੇ ਨੇ ਵੀ ਇਹਨਾਂ ਨਾਲ ਸੰਪਰਕ ਕਰਨਾ ਜਾਂ ਸਿੱਧੀ ਇਹਨਾਂ ਨੂੰ ਸੇਵਾ ਕਰਨੀ ਤਾਂ ਉਹ ਵੀ ਕਰ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਦੁਆਰਾ ਖੁਮਾਣੀਸਰ ਪਿੰਡ ਚੰਦ_ਪੁਰਾਣਾ ਤੇ ਪਿੰਡ ਰੋਡੇ ਦੇ ਗੁਰਪ੍ਰੀਤ ਸਿੰਘ ਪ੍ਰਧਾਨ ਵੱਲੋਂ ਸੇਵਾ ਉਹ ਲੈ ਕੇ ਪਹੁੰਚੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇਸ ਗਰੀਬ ਪਰਿਵਾਰ ਦੀ ਮਦਦ ਲਈ ਪਹੁੰਚੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।